ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਖਾਲਸਾ ਸਾਧ ਸੰਗਤ ਜੀ, ਅੱਜ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਪਾਵਨ ਪਵਿੱਤਰ ਸਥਾਨਾਂ ਤੇ ਸ੍ਰੀ ਅੰਮ੍ਰਿਤਸਰ ਸਾਹਿਬ ਚੁਪਹਿਰਾ ਲੰਗਰ ਸੇਵਾ ਤੁਹਾਡੇ ਸੰਗਤਾਂ ਦੇ ਸਹਿਯੋਗ ਦੇ ਨਾਲ ਹਰ ਐਤਵਾਰ ਚੱਲਦੀ ਹੈ ਤੇ ਅੱਜ ਐਤਵਾਰ ਖੀਰ ਪੂੜਿਆਂ ਦੇ ਲੰਗਰ ਚੱਲ ਰਹੇ ਨੇ। ਹਰ ਐਤਵਾਰ ਚੁਪਹਿਰਾ ਲੰਗਰ ਸੇਵਾ ਚੱਲਦੀ ਹੈ। ਇੱਧਰ ਨਿੰਬੂ ਪਾਣੀ ਤਿਆਰ ਹੋ ਰਹੇ ਨੇ ਤੇ ਇੱਧਰ ਗੁੜ ਵਾਲੇ ਪੂੜੇ ਨਿਕਲ ਰਹੇ ਨੇ, ਗੁੜ ਵਾਲੇ। ਤੇ ਗਰਮੀ ਵੀ ਬਹੁਤ ਜ਼ਿਆਦਾ ਆ, ਪੱਖੇ ਲਾਏ ਨੇ ਪਰ ਫਿਰ ਵੀ ਬਹੁਤ ਗਰਮੀ ਜਿਹੜੀ ਵਧੀ ਹੈ ਅੱਜ। ਇਹ ਸੰਗਤਾਂ ਜਲ ਛਕ ਰਹੀਆਂ ਨੇ ਤੇ ਇੱਧਰ ਵੀ ਤੁਹਾਨੂੰ ਦਰਸ਼ਨ ਕਰਾਉਂਦੇ ਆ ਸਾਰੇ ਸੰਗਤਾਂ ਦੇ। ਨਿੰਬੂ ਪਾਣੀ ਤਿਆਰ ਹੋ ਰਹੇ ਆ। ਹਾਂਜੀ, ਇੱਧਰ ਸੰਗਤਾਂ ਕਰ ਰਹੀਆਂ ਨੇ ਸੇਵਾ, ਭਾਂਡਿਆਂ ਦੀ ਸੇਵਾ ਕਰ ਰਹੀਆਂ ਨੇ। ਤੇ ਇੱਧਰ ਖੰਡ ਵਾਲੇ ਪੂੜੇ ਨਿਕਲ ਰਹੇ ਆ, ਮਾਲ ਪੂੜੇ ਜਿਨ੍ਹਾਂ ਨੂੰ ਕਿਹਾ ਜਾਂਦਾ। ਹਲਵਾਈ ਚਾਹ ਪਾਣੀ ਛਕ ਰਹੇ ਆ ਤੇ ਬੀਬੀਆਂ ਇੱਧਰ ਕੱਢ ਰਹੀਆਂ ਨੇ। ਹਾਂਜੀ, ਤੇ ਇੱਧਰ ਗੁੜ ਵਾਲੇ ਪੂੜੇ ਜਿਹੜੇ ਬਣ ਰਹੇ ਉਹਦੀ ਰਸ ਤਿਆਰ ਹੋ ਰਹੀ ਆ। ਤੇ ਇੱਧਰ ਖੀਰ ਬਣ ਰਹੀ ਆ ਜੀ, ਖੀਰ ਇਹ ਸੇਵਾਦਾਰ ਖੀਰ ਬਣਾ ਰਹੇ ਆ। ਤੇ ਗੁੜ ਵਾਲੇ ਪੂੜੇ ਨਿਕਲ ਰਹੇ ਆ। ਬੜੀ ਚੜ੍ਹਦੀ ਕਲਾ ਹੋ ਰਹੀ ਆ ਜੀ। ਹਰ ਐਤਵਾਰ ਚੁਪਹਿਰਾ ਲੰਗਰ ਸੇਵਾ, ਪ੍ਰਸ਼ਾਦੇ ਪਾਣੀ ਦੇ ਲੰਗਰ ਚੱਲਦੇ ਆ। ਬਾਕੀ ਐਤਵਾਰ ਅੱਜ ਸੰਗਤਾਂ ਕਹਿੰਦੀਆਂ ਸੀ ਬਾਬਾ ਜੀ ਪੂੜਿਆਂ ਦਾ ਕਰੋ ਕਰੋ ਪ੍ਰਬੰਧ, ਤੇ ਗੁਰੂ ਮਹਾਰਾਜ ਨੇ ਕਰਵਾ ਦਿੱਤੇ ਜੀ ਸੰਗਤਾਂ ਦੇ ਸਹਿਯੋਗ ਨਾਲ। ਇਹ ਸੰਗਤਾਂ ਵੱਲੋਂ ਜਿਹੜੀਆਂ ਭੇਜੀਆਂ ਰਸਤਾਂ ਬਸਤਾਂ ਉਹ ਇੱਥੇ ਲੱਗ ਰਹੀਆਂ ਨੇ। ਹਲਵਾਈ ਸਾਹਿਬ ਠੀਕ ਠਾਕ? ਚਲੋ ਵਧੀਆ। ਨਹੀਂ ਨਹੀਂ, ਚੱਲ ਸਾਹ ਮਿਲ ਜੂ ਨਾਲੇ, ਕੋਈ ਨਹੀਂ। ਬੜੀ ਚੜ੍ਹਦੀ ਕਲਾ ਸੇਵਾ ਚੱਲ ਰਹੀ ਆ। ਪੱਖੇ ਸਾਡੇ ਕੋਲ ਅਜੇ ਘੱਟ ਨੇ ਤੇ ਆਹ ਵੱਡਾ ਪੱਖਾ ਜਿਹੜਾ ਬਹੁਤ ਵਧੀਆ ਕਾਢ ਕੱਢਦਾ ਸੰਗਤ ਦੇ ਵਿੱਚ। ਇਹਦੇ ਨਾਲ ਦੇ ਇੱਕ ਦੋ ਦੋ ਪੱਖੇ ਹੋਰ ਲੈ ਕੇ ਆਉਂਦੇ ਆ ਸੰਗਤ ਲਈ। ਬੜੀ ਚੜ੍ਹਦੀ ਕਲਾ।
ਵੇਖੋ, ਆਪ ਜੀ ਨੂੰ ਸੰਗਤਾਂ ਦੇ ਦਰਸ਼ਨ ਕਰਾਉਂਦੇ ਆ, ਜਿਹੜੀਆਂ ਸੰਗਤਾਂ ਬੈਠੀਆਂ ਨੇ ਚੁਪਹਿਰਾ ਕੱਟਣ ਦੇ ਲਈ ਸੜਕਾਂ ਤੇ ਬੈਠੀਆਂ ਨੇ। ਆਹ ਦੇਖੋ, ਸੰਗਤਾਂ ਸੜਕ ਤੇ ਬੈਠੀਆਂ, ਵੇਖੋ ਜੀ, ਬੜੀ ਬੜੀ ਦੂਰੋਂ ਸੰਗਤਾਂ ਆਉਂਦੀਆਂ ਨੇ। ਧੰਨ ਧੰਨ ਬਾਬਾ ਦੀਪ ਸਿੰਘ ਜੀ ਕਿਰਪਾ ਕਰ ਰਹੇ ਆ। ਧੰਨ ਧੰਨ ਬਾਬਾ ਦੀਪ ਸਿੰਘ ਜੀ ਚੜ੍ਹਦੀ ਕਲਾ ਬਖਸ਼ਣ ਸਾਰੀਆਂ ਸੰਗਤਾਂ ਨੂੰ, ਜਿਹੜੀਆਂ ਜਿਹੜੀਆਂ ਸੰਗਤਾਂ ਵੀ ਤਨ ਮਨ ਧਨ ਕਰਕੇ ਸੇਵਾ ਕਰਦੀਆਂ ਜੀ। ਕਿਰਪਾ ਹੋ ਰਹੀ ਬੜੀ, ਚੜ੍ਹਦੀ ਕਲਾ ਜੀ। ਇਹ ਸਾਰੀਆਂ ਚਾਨਣੀਆਂ ਇਸ ਤਰ੍ਹਾਂ ਲਾਉਣੀਆਂ ਪੈਂਦੀਆਂ ਕਿਉਂਕਿ ਧੁੱਪ ਬਹੁਤ ਆ, ਧੁੱਪ ਤੋਂ ਬਚਣ ਲਈ। ਤੇ ਇਹ ਸਾਰੀਆਂ ਚਾਨਣੀਆਂ ਅੱਗੇ ਪਰਦੇ ਲਾਉਣੇ ਪੈਂਦੇ ਆ ਤੇ ਉਹ ਮਗਰ ਵੀ ਪਰਦੇ ਲਾਏ ਜਿੱਥੇ ਪ੍ਰਸ਼ਾਦ ਪਾਣੀ ਤਿਆਰ ਹੋ ਰਿਹਾ ਹੈ। ਤੇ ਹਰ ਐਤਵਾਰ ਪ੍ਰਸ਼ਾਦਾ ਬਣਦਾ ਜੀ, ਗੁਰੂ ਕਾ ਲੰਗਰ ਤਿਆਰ ਹੁੰਦਾ ਤੇ ਨਾਲ ਕੋਈ ਨਾ ਕੋਈ ਸਬਜ਼ੀ ਤਿਆਰ ਕੀਤੀ ਜਾਂਦੀ ਆ ਤੇ ਬੜੀ ਕਿਰਪਾ ਹੋ ਰਹੀ ਆ।